ਸਾਨੂੰ ਗੁਰੂ ਬਾਣੀ ਦੇ ਅੰਦਰ ਹੁਕਮ ਹੈ ਕਿ ਅਸਾਂ ਨੇ ਪਰਮੇਸ਼ਰ ਦੇ ਨਾਲ ਮਿਲਣਾ ਹੈ, ਉਹਦੇ ਨਾਲ ਮਿਲਾਪ ਕਰਨਾ ਹੈ। ਪਰ ਮਿਲਾਪ ਦੇ ਅੰਦਰ ਕੁਝ ਬਾਧਾਵਾਂ ਨੇ। ਅਸੀਂ ਉਹਦੇ ਹੁਕਮ ਚ ਆਂ ਤੇ ਹੁਕਮ 'ਚ ਰਹਿ ਕੇ ਹੀ ਉਹਦੇ ਨਾਲ ਮਿਲਾਪ ਕਰਨਾ ਹੈ। ਪਰ ਕੁਝ ਰੁਕਾਵਟਾਂ ਨੇ ਜਿਨ੍ਹਾਂ ਦਾ ਜ਼ਿਕਰ ਬਾਬਾ ਜੀ ਨੇ ਆਪਣੀ ਬਾਣੀ 'ਚ ਬਹੁਤ ਥਾਵਾਂ ਤੇ ਕੀਤਾ ਹੈ। ਪਹਿਲੀ ਰੁਕਾਵਟ ਗੁਰੂ ਅਰਜਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਨੇ ਆਪਣੀ ਬਾਣੀ ਦੇ ਅੰਦਰ ਦੱਸੀ ਹੈ, ਉਹ ਹੈ ਕੂੜ ਦੀ ਪਾਲ, ਜਿਹਨੂੰ ਅਸੀਂ ਪੜ੍ਹਦੇ ਹਾਂ ਕਿ ਕਿਮ ਕੂੜੈ ਤੁਟੈ ਪਾਲ। ਪਾਲ ਦਾ ਅਰਥ ਹੁੰਦਾ ਹੈ ਦੀਵਾਰ, ਪੜਦਾ। ਕਹਿੰਦੇ ਪਹਿਲੀ ਬਾਧਾ ਹੈ ਕੂੜ ਦੀ ਪਾਲ, ਦੂਸਰੀ ਬਾਧਾ ਹੈ ਬੰਦੇ ਦੀਆਂ ਸਿਆਣਪਾਂ, ਤੀਸਰੀ ਬਾਧਾ ਹੈ ਬੰਦੇ ਦੇ ਅੰਦਰ ਦੀ ਹਉਮੈ, ਚੌਥੀ ਬਾਧਾ ਹੈ ਬੰਦੇ ਦੇ ਅੰਦਰ ਦੀ ਦੁਬਿਧਾ, ਪੰਜਵੀਂ ਬਾਧਾ ਹੈ ਬੰਦੇ ਦੇ ਅੰਦਰ ਦੀ ਚਤੁਰਾਈ। ਇਹ ਸਭ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਬਾਬਾ ਜੀ ਨੇ ਕੀਤਾ ਹੈ ਕਿ ਇਹ ਬਾਧਾਵਾਂ ਨੇ ਜਿਨ੍ਹਾਂ ਨੂੰ ਤੋੜ ਕੇ ਬੰਦੇ ਨੇ ਪਰਮੇਸ਼ਰ ਨਾਲ ਮਿਲਣਾ ਹੈ। ਇਹ ਬਚਨ ਮੈਂ ਇਸ ਕਰਕੇ ਸਾਂਝਾ ਕੀਤਾ ਹੈ। ਅੱਜ ਦੇ ਬਚਨ 'ਚ ਗੁਰੂ ਅਮਰਦਾਸ ਸੱਚੇ ਹਜ਼ੂਰ ਕਹਿੰਦੇ ਨੇ, ਉਹਨਾਂ ਨੇ ਇੱਕ ਬਾਧਾ ਦਾ ਜ਼ਿਕਰ ਕੀਤਾ ਹੈ ਜਿਹੜੀ ਪਰਮੇਸ਼ਰ ਤੇ ਸਾਡੇ ਵਿੱਚ ਹੈ ਉਹਦੇ ਮਿਲਾਪ ਦੇ ਦੌਰਾਨ। ਉਹ ਕੀ ਹੈ? ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਕਹਿਣ ਲੱਗੇ ਉਹਦੇ ਤੇ ਸਾਡੇ ਅੰਦਰ ਬਾਧਾ ਹੈ, ਗਣਤੈ ਪ੍ਰਭੂ ਨ ਪਾਈਐ ਦੂਜੈ ਪਰਮੀਤਾ। ਗਣਤੈ, ਇਹ ਲਫ਼ਜ਼ ਸਾਡੇ ਲਈ ਨਵਾਂ ਹੈ। ਇਹਦਾ ਅੱਖਰੀ ਅਰਥ ਹੈ ਗਿਣਤੀ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਸਾਨੂੰ ਹਉਮੈ ਦਾ ਜ਼ਿਕਰ ਮਿਲਦਾ ਹੈ, ਹਉ ਦਾ ਜ਼ਿਕਰ ਮਿਲਦਾ ਹੈ। ਹਉਮੈ ਇੱਕ ਮੁੱਖ ਬਾਧਾ ਹੈ। ਅੱਗੇ ਹਉਮੈ ਦੇ ਵਿੱਚੋਂ ਕੁਝ ਹਉਮੈ ਦੇ ਭਾਵ ਨਿਕਲਦੇ ਨੇ ਜਿਨ੍ਹਾਂ ਦਾ ਜ਼ਿਕਰ ਗੁਰੂ ਸਾਹਿਬ ਨੇ ਆਪਣੀ ਬਾਣੀ 'ਚ ਲਿਖਿਆ। ਹਉਮੈ ਦਾ ਪਹਿਲਾ ਭਾਵ ਹੈ ਮੈਂ ਮੈਂ, ਹਉਮੈ ਦਾ ਦੂਸਰਾ ਭਾਵ ਹੈ ਮੇਰੀ ਮੇਰੀ, ਹਉਮੈ ਦਾ ਤੀਸਰਾ ਭਾਵ ਹੈ ਦੇਖਾ ਦੇਖੀ, ਹਉਮੈ ਦਾ ਚੌਥਾ ਭਾਵ ਹੈ ਗਣਤੈ। ਗਣਤੈ ਦਾ ਭਾਵ ਹੈ ਗਿਣਨਾ। ਕਿ ਜਦੋਂ ਬੰਦਾ ਹਉਮੈ ਦੇ ਵਿੱਚ ਹੁੰਦਾ ਹੈ, ਉਹਦੇ 'ਚ ਮੈਂ ਮੈਂ ਦਾ ਭਾਵ ਵੀ ਨਿਕਲ ਸਕਦਾ ਹੈ, ਉਹਦੇ ਅੰਦਰੋਂ ਮੇਰੀ ਮੇਰੀ ਦਾ ਭਾਵ ਵੀ ਨਿਕਲ ਸਕਦਾ ਹੈ, ਉਹਦੇ ਅੰਦਰੋਂ ਦੇਖੀ ਦੇਖਾ ਦੇਖੀ ਦਾ ਭਾਵ ਵੀ ਨਿਕਲ ਸਕਦਾ ਹੈ, ਉਹਦੇ ਅੰਦਰੋਂ ਗਿਣਨ ਦਾ ਗਿਣਤੀ ਦਾ ਭਾਵ ਵੀ ਨਿਕਲ ਸਕਦਾ ਹੈ। ਇਹਨੂੰ ਮੈਂ ਸੌਖੇ ਲਫ਼ਜ਼ਾਂ ਦੇ ਅੰਦਰ ਬਿਆਨ ਕਰਾਂ ਕਿ ਹਉਮੈ ਅਲੱਗ-ਅਲੱਗ ਭਾਵਾਂ ਰਾਹੀਂ ਬਾਹਰ ਪ੍ਰਗਟ ਹੁੰਦੀ ਹੈ। ਉਹ ਮੈਂ ਮੇਰੀ ਰਾਹੀਂ ਵੀ ਪ੍ਰਗਟ ਹੋ ਸਕਦੀ ਹੈ, ਉਹ ਦੇਖਾ ਦੇਖੀ ਰਾਹੀਂ ਵੀ ਪ੍ਰਗਟ ਹੋ ਸਕਦੀ ਹੈ, ਉਹ ਗਿਣਤੀ ਰਾਹੀਂ ਵੀ ਪ੍ਰਗਟ ਹੋ ਸਕਦੀ ਹੈ। ਗਣਤ, ਇਹ ਹਉਮੈ ਦਾ ਭਾਵ ਹੈ। ਤੋ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਹਿੰਦੇ ਪਰਮੇਸ਼ਰ ਤੇ ਸਾਡੇ ਵਿਚਕਾਰ ਜਿਹੜੀ ਬਾਧਾ ਹੈ ਉਹ ਗਣਤੇ ਹੈ। ਗਣਤੇ ਦਾ ਭਾਵ ਹੈ ਗਿਣਨਾ।
ਕਿ ਜਦੋਂ ਤੂੰ ਗਿਣਤੀ ਮਿਣਤੀ ਦੇ ਵਿੱਚ ਪੈ ਗਿਆ, ਸਮਝ ਲਈ ਇਹ ਇੱਕ ਬਾਧਾ ਹੈ। ਇਹ ਐਸੀ ਬਾਧਾ ਹੈ, ਜਿੰਨੀ ਦੇਰ ਤੱਕ ਤੂੰ ਇਹਦੇ ਤੋਂ ਛੁੱਟੇਗਾ ਨਹੀਂ, ਤੂੰ ਪਰਮੇਸ਼ਰ ਨਾਲ ਮਿਲ ਨਹੀਂ ਹੋ ਸਕਦਾ।